ਰਾਤ ਨੂੰ ਨਾਮ ਜਪ ਸਕਦੇ ਹਾਂ? ਇੱਕ ਗੁਰਮੁਖ ਪਿਆਰਿਆਂ ਦਾ ਸਵਾਲ ਪਹੁੰਚਾ ਆ, ਉਹ ਆਪਾਂ ਨੂੰ ਇਹ ਸਵਾਲ ਕਰਦੇ ਆ ਕਿ ਰਾਤ ਨੂੰ ਅਸੀਂ ਨਾਮ ਜਪ ਸਕਦੇ ਹਾਂ? ਕਹਿੰਦੇ ਮੈਂ ਇੱਕ ਸੰਤ ਦੇ ਕੋਲ ਗਿਆ ਸੀ, ਉਹ ਕਹਿੰਦੇ ਕਿ ਰਾਤ ਨੂੰ ਨਾ ਕਰਿਆ ਕਰ, ਸੁਬਾਹ ਜਾਂ ਰਾਤ ਨੂੰ 12 ਤੋਂ ਬਾਅਦ ਕਰਿਆ ਕਰ, ਜੇ ਕੋਈ ਫਲ ਲੈਣਾ, ਕੋਈ ਤਰੱਕੀ ਲੈਣੀ ਆ ਸਿਮਰਨ ਵਿੱਚੋਂ। ਵਾਹਿਗੁਰੂ ਜੀ, ਤਰੱਕੀ ਤਾਂ ਹਰ ਕੋਈ ਜੀਵ ਲੈਣਾ ਚਾਹੁੰਦਾ। ਜੇ ਆਪਾਂ ਅੱਧੇ ਘੰਟੇ ਦਾ ਜਪਜੀ ਸਾਹਿਬ ਪਾਠ ਵੀ ਕਰਦੇ ਹਾਂ, ਕਿਸੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿਸੇ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਦੇ ਹਾਂ, ਦਾਨ ਕਰਦੇ ਹਾਂ, ਪੁੰਨ ਕਰਦੇ ਹਾਂ, ਹਰ ਕੋਈ ਜੀਵ ਫਲ ਲੈਣਾ ਚਾਹੁੰਦਾ। ਦੇਖੋ, ਜਿਨ੍ਹਾਂ ਸੰਤਾਂ ਦੇ ਕੋਲ ਤੁਸੀਂ ਗਏ ਆ, ਉਹਨਾਂ ਨੇ ਗੱਲ ਮਾੜੀ ਨਹੀਂ ਕਹੀ ਹੈਗੀ। ਉਹਨਾਂ ਨੇ ਜੋ ਸਮਾਂ ਦੱਸਿਆ ਆ, ਉਹ ਅੰਮ੍ਰਿਤ ਵੇਲਾ ਦੱਸਿਆ। ਹੁਣ ਦਿਨ ਦੇ ਵਿੱਚ ਆਪਾਂ ਬਿਜ਼ੀ ਹੁੰਨੇ ਆ, ਕੰਮਾਂ ਕਾਰਾਂ ਦੇ ਵਿੱਚ ਹੀ ਆਪਣਾ ਸਾਰਾ ਦਿਨ ਲੰਘ ਜਾਂਦਾ, ਵਿਚਾਰਾਂ ਦੇ ਵਿੱਚ। ਤਾਂ ਕਰਕੇ ਅੰਮ੍ਰਿਤ ਵੇਲਾ ਬਹੁਤ ਵਧੀਆ ਮੰਨਿਆ ਗਿਆ ਕਿ ਉਸ ਸਮੇਂ ਜਦੋਂ ਅਸੀਂ ਉੱਠਦੇ ਹਾਂ, ਸਾਡੇ ਵਿਚਾਰ ਹਜੇ ਵਧੇ ਨਹੀਂ ਹੁੰਦੇ, ਥਾਟਲੈਸ ਹੁੰਦੇ ਹਾਂ। ਆਲੇ ਦੁਆਲੇ ਦਾ ਜੋ ਵਾਤਾਵਰਨ ਆ, ਉਹ ਵੀ ਸ਼ਾਂਤ ਹੁੰਦਾ। ਜੇ ਆਪਾਂ ਇਸ ਟਾਈਮ ਬੈਠ ਕੇ ਸਿਮਰਨ ਕਰੀਏ ਤਾਂ ਮਨ ਬਹੁਤ ਜਲਦੀ ਇਕਾਗਰ ਹੁੰਦਾ ਤੇ ਇਕਾਗਰ ਹੋਇਆ ਮਨ ਹੀ ਧਿਆਨ ਦੇ ਵਿੱਚ ਬੈਠ ਸਕਦਾ। ਜਦੋਂ ਧਿਆਨ ਦੇ ਵਿੱਚ ਬੈਠੇਗਾ, ਦਰ ਤੇ ਬੈਠੇਗਾ, ਤਾਂ ਮਾਲਕ ਕਿਰਪਾ ਕਰਨਗੇ। ਹੁਣ ਮੰਨ ਲਓ ਆਪਾਂ ਘਰਾਂ ਪਰਿਵਾਰਾਂ ਦੇ ਵਿੱਚ ਬੱਚਿਆਂ ਵਾਲੇ ਹਾਂ, ਆਪਾਂ ਸੋਚ ਲਿਆ ਕਿ ਆਪਾਂ ਦਿਨ ਨੂੰ ਉੱਠ ਕੇ ਸਿਮਰਨ ਕਰਾਂਗੇ, ਜਦ ਤੱਕ ਆਪਣੇ ਬੱਚੇ ਜੋ ਆ ਉਹ ਵੀ ਉੱਠ ਜਾਂਦੇ ਆ, ਆਪਣੇ ਸੰਸਾਰਿਕ ਕੰਮ ਵੀ ਸ਼ੁਰੂ ਹੋ ਜਾਂਦੇ ਆ, ਬਾਹਰੋਂ ਕਈ ਤਰ੍ਹਾਂ ਦੇ ਪੋਲੂਸ਼ਨ, ਹਾਰਨ, ਸਭ ਕੁਛ ਇਹ ਪੈਦਾ ਹੋ ਜਾਂਦਾ, ਤਰ੍ਹਾਂ ਤਰ੍ਹਾਂ ਦੇ ਸਾਊਂਡ ਆਉਂਦੇ ਆ। ਫਿਰ ਸਾਡਾ ਸਿਮਰਨ ਬਹੁਤ ਮੁਸ਼ਕਲ ਚੱਲੇਗਾ ਤੇ ਧਿਆਨ ਵੀ ਨਹੀਂ ਲੱਗੇਗਾ। ਪਰ ਇੱਥੇ ਆਪਾਂ ਇਹ ਵੀ ਨਹੀਂ ਸੋਚ ਲੈਣਾ ਕਿ ਅਸੀਂ ਸਿਰਫ ਰਾਤ ਨੂੰ 12 ਵਜੇ ਤੋਂ ਬਾਅਦ ਹੀ ਸਿਮਰਨ ਕਰ ਸਕਦੇ ਹਾਂ। ਜਦੋਂ ਆਪਣਾ ਇੱਥੇ ਕੀਤੀ ਹੋਈ ਮਿਹਨਤ ਦਾ ਫਲ ਆਪਾਂ ਨੂੰ ਮਿਲ ਗਿਆ, ਮਨ ਅੰਤਰਗਤ ਹੋ ਗਿਆ, ਧਿਆਨ ਦੇ ਵਿੱਚ ਉਤਰ ਗਿਆ, ਫਿਰ ਮਨ ਹਰ ਸਮੇਂ ਧਿਆਨ ਦੇ ਵਿੱਚ ਰਹਿੰਦਾ। ਸਾਡਾ ਸਵਾਸ ਗਰਾਸ ਪਰਪੱਕ ਹੋ ਜਾਂਦਾ ਤੇ ਅੰਦਰ ਰੋਮ ਰੋਮ ਸਿਮਰਨ ਚੱਲ ਪੈਂਦਾ। ਰੋਮ ਰੋਮ ਸਿਮਰਨ, ਹੁਣ ਦਿਲ ਦੀ ਧੜਕਣ ਆਪਣੀ ਚੱਲਦੀ ਰਹਿੰਦੀ ਆ, ਕਦੀ ਰੁਕਦੀ ਨਹੀਂ। ਜਿਸ ਦਿਨ ਰੁਕੇਗੀ, ਉਸ ਦਿਨ ਸਾਡੇ ਸਰੀਰ ਦੀ ਮੌਤ ਹੋਵੇਗੀ। ਜਦ ਤੱਕ ਇਹ ਧੜਕਣ ਚੱਲਦੀ ਹੈ, ਰੋਮ ਚੱਲਦੇ ਹਨ, ਸਵਾਸ ਚੱਲਦੇ ਹਨ, ਤਾਂ ਮਨ ਕੀ ਕਰਦਾ ਆ ਕਿ ਆਪਣਾ ਜਿਹੜਾ ਧਿਆਨ ਆ ਉਹ ਇਹਦੇ ਨਾਲ ਜੋੜ ਲੈਂਦਾ। ਇਹ ਜਦੋਂ ਉੱਪਰ ਥੱਲੇ ਚੀਜ਼ਾਂ ਹੁੰਦੀਆਂ ਨੇ, ਜਿਵੇਂ ਧੜਕਣ ਉੱਪਰ ਥੱਲੇ ਹੁੰਦੀ ਆ, ਸਵਾਸ ਨਾਸਕਾ ਦੇ ਵਿੱਚ ਪ੍ਰਵੇਸ਼ ਕਰਦੇ ਆ, ਧੁੰਨੀ ਤੱਕ ਜਾਂਦੇ ਆ, ਇੰਨੇ ਵਿੱਚ ਹੀ ਜਿਹੜੀ ਸੁਰਤੀ ਆ ਉਹ ਸਿਮਰਨ ਬਣਾ ਲੈਂਦੀ ਆ ਇਹਨੂੰ।
ਫਿਰ ਆਪਾਂ ਚਾਹੇ ਦਿਨ ਨੂੰ ਸ਼ੋਰ ਸ਼ਰਾਬੇ ਵਿੱਚ ਵੀ ਬੈਠੇ ਹਾਂ, ਪਰ ਅੰਦਰੋਂ ਮਨ ਇਕਾਗਰ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ। ਤੁਸੀਂ ਜਿਨ੍ਹਾਂ ਵੀ ਸੰਤਾਂ ਮਹਾਂਪੁਰਸ਼ਾਂ ਦੇ ਕੋਲ ਗਏ ਆ, ਉਹਨਾਂ ਨੇ ਤੁਹਾਨੂੰ ਕੋਈ ਵੀ ਮਾੜੀ ਗੱਲ ਨਹੀਂ ਕਹੀ। ਠੀਕ ਹੈ, ਤੁਸੀਂ ਕਰ ਸਕਦੇ ਹੋ, ਪਰ ਮਹਾਰਾਜ ਸਾਨੂੰ ਇਹ ਵੀ ਉਪਦੇਸ਼ ਦਿੰਦੇ ਨੇ ਕਿ ਆਪਾਂ ਤਾਂ ਹਰ ਸਮੇਂ ਹੀ ਸਿਮਰਨ ਕਰਨਾ ਆ। ਮਹਾਰਾਜ ਕਹਿੰਦੇ, ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਏ। ਅਸੀਂ ਤਾਂ ਇੰਨੇ ਕੁ ਗੁਣ ਗਾਉਣੇ ਆ ਕਿ ਜਿੰਨੇ ਸਾਨੂੰ ਸਵਾਸ ਆਉਂਦੇ ਆ ਤੇ ਜਾਂਦੇ ਆ। ਕਹਿਣ ਦਾ ਭਾਵ, ਜਦੋਂ ਵੀ ਸਮਾਂ ਮਿਲਦਾ ਹੈ, ਬਸ ਸਿਮਰਨ ਹੀ ਕਰਨਾ ਹੈ। ਹਰ ਸਮੇਂ ਸਿਮਰਨ ਕਰਦੇ ਰਵਾਂਗੇ। ਕਹਿਣ ਦਾ ਭਾਵ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਮਹਾਰਾਜ ਕਹਿੰਦੇ, ਹਰ ਇੱਕ ਕੰਮ ਕਾਰ ਕਰਦੇ ਹੋਏ ਤੁਸੀਂ ਸਿਮਰਨ ਕਰੋ। ਝਾੜੂ ਪੋਚਾ ਬੀਬੀਆਂ ਕਰਦੀਆਂ ਨੇ, ਉਦੋਂ ਵੀ ਸਿਮਰਨ ਕਰੋ। ਰੋਟੀ ਪਕਾਉਂਦੀਆਂ ਨੇ, ਸਿਮਰਨ ਕਰੋ। ਭਾਂਡੇ ਧੋਂਦੀਆਂ ਨੇ, ਸਿਮਰਨ ਕਰੋ। ਸਾਫ਼ ਸਫਾਈ ਕਰਦੀਆਂ ਨੇ, ਸਿਮਰਨ ਕਰੋ। ਸੈਰ ਤੇ ਵੀ ਜਾ ਰਹੇ ਹਾਂ ਤਾਂ ਆਪਾਂ ਸਿਮਰਨ ਕਰਦਿਆਂ ਨੇ ਜਾਣਾ। ਮਤਲਬ ਇਹ ਜਿਹੜੀ ਕੜੀ ਆ, ਇਹ ਜਿਹੜੀ ਮਾਲਾ ਆ, ਇਹ ਟੁੱਟਣ ਨਹੀਂ ਦੇਣੀ। ਜਿਸ ਦਿਨ ਇਹ ਟੁੱਟ ਗਈ ਜਾਂ ਜਿਸ ਵਕਤ ਇਹ ਟੁੱਟ ਗਈ, ਮਨ ਵਿਚਾਰਾਂ ਦੇ ਵਿੱਚ ਖੁੱਭੇਗਾ, ਤ੍ਰੈਗੁਣ ਮਾਇਆ ਦੇ ਵਿੱਚ ਫਸੇਗਾ, ਪੰਜਾਂ ਦੀਆਂ ਗੱਲਾਂ ਮਗਰ ਆਵੇਗਾ। ਤੇ ਜਦੋਂ ਮਹਾਰਾਜ ਕਹਿੰਦੇ ਪੰਜਾਂ ਦੀਆਂ ਗੱਲਾਂ ਮਗਰ ਇਹ ਮਨ ਲੱਗਦਾ, ਫਿਰ ਇਹਨੂੰ ਘਾਟਾ ਪੈਂਦਾ। ਘਾਟਾ ਕਾਹਦਾ ਪੈਂਦਾ ਇਹਨੂੰ? ਜਿਹੜੇ ਸਵਾਸ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਇੰਨੇ ਕੀਮਤੀ, ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ ਸੰਸਾਰ ਦੇ ਵਿੱਚ, ਆਪਾਂ ਇਹ ਸਵਾਸ ਵਧਾ ਘਟਾ ਨਹੀਂ ਸਕਦੇ। ਇਹਨਾਂ ਸਵਾਸਾਂ ਨੂੰ ਉਹ ਪੰਜ ਮਾਇਆ ਦੇ ਹੱਟਾਂ ਵਿੱਚ ਵੇਸਟ ਕਰਦੇ ਆ, ਪਰ ਆਪਾਂ ਇਹਨਾਂ ਤੋਂ ਬਚਣਾ ਆ ਤੇ ਹਰ ਸਮੇਂ ਸਿਮਰਨ ਕਰਨਾ। ਜੇ ਆਪਾਂ ਹਜੇ ਤੱਕ ਦਿਨ ਨੂੰ ਹੀ ਜਪ ਕੇ ਵੇਖਿਆ ਨਾ, ਜਪਣਾ ਦੇਖੋ ਕੀ ਆ ਵੀ ਇੱਕ ਤਾਂ ਆਪਾਂ ਬਾਣੀ ਪੜ੍ਹਦੇ ਆ, ਇਹ ਜਪ ਵਿੱਚ ਨਹੀਂ ਆਉਂਦੀ। ਬਾਣੀ ਨੂੰ ਪੜ੍ਹਨਾ, ਵਿਚਾਰਨਾ, ਸਮਝਣਾ, ਮੰਨਣਾ। ਜਿਵੇਂ ਹੁਣ ਕਈ ਗੁਰਮੁਖ ਕੀ ਕਰਦੇ ਨੇ, ਜੋ ਮੂਲ ਮੰਤਰ ਹੈ ਏਕ ਓੰਕਾਰ ਸਤਿਨਾਮ ਕਰਤਾ ਪੁਰਖ, ਇਸ ਦਾ ਜਾਪ ਕਰਦੇ ਆ, ਉਸ ਨੂੰ ਜਾਪ ਕਹਿੰਦੇ ਨੇ। ਜੋ ਛੋਟਾ ਲਫ਼ਜ਼ ਹੈ ਗੁਰਮੰਤਰ ਹੈ, ਜਦੋਂ ਆਪਾਂ ਇਹਦਾ ਅਭਿਆਸ ਕਰਦੇ ਹਾਂ ਤਾਂ ਇਸ ਨੂੰ ਜਪ ਕਹਿੰਦੇ ਨੇ। ਜੋ ਵਾਹਿਗੁਰੂ ਗੁਰਮੰਤਰ ਹੈ ਨਾ, ਰਾਤ ਨੂੰ ਸੌਂ ਜਾਓ ਪਹਿਲਾਂ 2 ਵਜੇ, 3 ਵਜੇ, ਇੰਨੇ ਵਿਚਕਾਰ ਉੱਠ ਕੇ ਬੈਠ ਕੇ ਚੌਂਕੜਾ ਮਾਰ ਕੇ ਇਕਾਂਤ ਵਿੱਚ ਬੈਠ ਕੇ ਉਸ ਮਾਲਕ ਨੂੰ ਆਵਾਜ਼ਾਂ ਮਾਰ ਕੇ ਵੇਖੋ ਕਿਵੇਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਅੱਗੇ ਆਉਂਦੇ ਨੇ।
ਹਰ ਇੱਕ ਕੰਮ ਦੇ ਵਿੱਚ ਉਹ ਆਪਣੇ ਆਪ ਨੂੰ ਮਹਿਸੂਸ ਕਰਾਉਂਦੇ ਨੇ ਕਿ ਪੁੱਤ, ਮੈਂ ਤੇਰੇ ਨਾਲ ਆ, ਤੈਨੂੰ ਡਰਨ ਦੀ ਲੋੜ ਨਹੀਂ ਹੈ, ਤੂੰ ਘਬਰਾ ਨਾ, ਤੇਰੇ ਸਾਰੇ ਕੰਮ ਮੈਂ ਆਪ ਕਰੂੰਗਾ। ਮਾਲਕ ਇੰਨਾ ਨਾਮ ਜਪਣ ਵਾਲੇ ਨੂੰ ਹੌਸਲਾ ਦਿੰਦੇ ਆ। ਕਈ ਵਡਭਾਗੀ ਜੀਵ ਨੇ, ਬਹੁਤ ਮਿਹਨਤ ਕਰਦੇ ਨੇ, ਸਿਮਰਨ ਕਰਦੇ ਨੇ, ਵਿਚਾਰ ਰਹਿਤ ਹੁੰਦੇ ਨੇ, ਧਿਆਨ ਦੇ ਵਿੱਚ ਬੈਠ ਕੇ ਅਨੁਭਵ ਕਰਕੇ ਉਸ ਮਾਲਕ ਨੂੰ, ਵਾਹਿਗੁਰੂ ਨੂੰ ਪ੍ਰਾਪਤ ਕਰ ਲੈਂਦੇ। ਪਰ ਇੰਨੇ ਵਜੇ ਉੱਠ ਕੇ ਅਸਰ ਬਹੁਤ ਹੁੰਦਾ। ਮਨ ਦੀ ਜਿਹੜੀ ਗਹਿਰਾਈ ਆ ਨਾ, ਮਨ ਦੇ ਹਿਰਦੇ ਤੱਕ ਉਹ ਸਿਮਰਨ ਜੋ ਆ, ਉਹ ਉਤਰ ਜਾਂਦਾ। ਜਿੱਦਾਂ ਮਰਜ਼ੀ ਆਵਾਜ਼ ਮਾਰੋ, ਪਿਆਰ ਦੇ ਵਿੱਚ ਮਾਰੋ, ਵਾਹਿਗੁਰੂ, ਵਾਹਿਗੁਰੂ। ਇਸ ਸਮੇਂ ਕੀਤਾ ਹੋਇਆ ਸਿਮਰਨ ਸਾਨੂੰ ਜਿਹੜਾ ਆਪਾਂ ਦਿਨ ਵਿੱਚ ਵਿਚਰਦੇ ਆ ਨਾ, ਉਹਦੇ ਵਿੱਚ ਵੀ ਸੰਭਾਲ ਕੇ ਰੱਖਦਾ ਆ। ਸਿਮਰਨ ਆਟੋਮੈਟਿਕ ਚੱਲਦਾ ਰਹਿੰਦਾ ਰਸਨਾ ਤੇ, ਕਦੀ ਧਿਆਨ ਜਾਂਦਾ, ਕਦੀ ਨਹੀਂ ਜਾਂਦਾ, ਪਰ ਸਿਮਰਨ ਹਰ ਸਮੇਂ ਚੱਲਦਾ ਰਹਿੰਦਾ। ਤੇ ਜਿਹੜਾ ਹਰ ਸਮੇਂ ਇਹ ਮਾਲਾ ਬਣ ਗਈ ਨਾ ਸਾਡੇ ਅੰਦਰ ਸਿਮਰਨ ਦੀ, ਇਹ ਕੀ ਆ ਕਿ ਸਾਨੂੰ ਫੁਰਨਿਆਂ 'ਚ ਨਹੀਂ ਜਾਣ ਦਿੰਦੀ, ਸਰੀਰ ਨੂੰ ਡਿਸਬੈਲੈਂਸ ਨਹੀਂ ਹੋਣ ਦਿੰਦੀ, ਕਿਉਂਕਿ ਜਿਹੜਾ ਸਰੀਰ, ਜਿਹੜਾ ਮਨ ਜਿੰਨਾ ਜ਼ਿਆਦਾ ਵਿਚਾਰਾਂ ਦੇ ਵਿੱਚ, ਓਨਾ ਡਿਸਬੈਲੈਂਸ ਹੋਊਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਨਿੰਦਿਆ, ਨਫ਼ਰਤ, ਸਾਰਾ ਕੁਝ ਅੰਦਰ ਭਰਿਆ ਹੁੰਦਾ। ਪਰ ਜੇ ਸਿਮਰਨ ਰਸਨਾ ਤੇ ਚੱਲਦਾ ਆ ਤਾਂ ਦੇਖ ਲਓ ਵੀ ਮਨ ਨੂੰ ਲਗਾਮ ਦਿੱਤੀ ਹੁੰਦੀ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਨ ਜੁੜ ਗਿਆ ਇਹਦੇ ਵਿੱਚ। ਹੁਣ ਮਨ ਨੂੰ ਉਹ ਜਿਹੜੇ ਵਿਚਾਰ ਦਿੰਦੇ ਸੀ, ਉਹ ਵੀ ਪਿੱਛੇ ਹਟ ਗਏ ਕਿ ਭਾਈ ਇਹਨੇ ਕੋਈ ਫੁਰਨਾ ਨਹੀਂ ਲੈਣਾ, ਇਹ ਤਾਂ ਲੱਗਾ ਆ ਆਪਣੇ ਸਿਮਰਨ ਦੇ ਵਿੱਚ, ਪਰੇ ਹੋ ਜਾਓ ਹੁਣ ਇੱਥੋਂ। ਹੁਣ ਕਿਸੇ ਅਸੀਂ ਹੋਰ ਬੰਦੇ ਨੂੰ ਜਾ ਕੇ ਫੜਦੇ ਹਾਂ। ਸੰਤ ਮਹਾਪੁਰਸ਼ ਹਮੇਸ਼ਾ ਹੀ ਸਹੀ ਗੱਲ ਕਰਦੇ ਆ, ਸੱਚੀ ਗੱਲ ਕਰਦੇ ਆ। ਸਾਨੂੰ ਕਈ ਵਾਰੀ ਤਰਕ ਪੈਦਾ ਹੋ ਜਾਂਦੀ ਆ, ਜਾਂ ਕਈ ਵਾਰ ਸਾਨੂੰ ਸੁਣਨ ਦੇ ਵਿੱਚ ਭੁਲੇਖਾ ਪੈ ਜਾਂਦਾ, ਜਾਂ ਕਈ ਵਾਰ ਸਾਨੂੰ ਗੱਲ ਉਹਨਾਂ ਦੀ ਸਮਝ ਨਹੀਂ ਆਉਂਦੀ, ਕਿਉਂਕਿ ਉਹਨਾਂ ਨੇ ਜੋ ਗੱਲ ਕਰਨੀ ਹੁੰਦੀ ਬਹੁਤ ਗਹਿਰਾਈ ਚੋਂ ਦੂਜੇ ਪਾਸਿਓਂ ਕਰਨੀ ਹੁੰਦੀ ਆ, ਤੇ ਆਪਣਾ ਮਨ ਕਈ ਵਾਰ ਵਿਚਾਰਾਂ ਦੇ ਵਿੱਚ ਹੁੰਦਾ, ਨਹੀਂ ਸਮਝ ਆਉਂਦੀ। ਆਪ 12 ਵਜੇ ਤੋਂ ਬਾਅਦ 2 ਵਜੇ, 3 ਵਜੇ ਉੱਠ ਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਕੇ ਵੇਖੋ, ਆਪ ਦੇ ਮਨ ਨੂੰ ਬਹੁਤ ਫਰਕ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।